ਕਾਕਾ ਜੀ, ਤੁਸੀਂ ਪੁਲਿਸ ਨੂੰ ਹੱਥ ਪਾਇਆ, ਕੋਈ ਤੁੱਕੀ ਦਾ ਨਜਾਇਜ਼ੀ ਨਹੀਂ ਕੁੱਟਿਆ। ਸਾਰੇ ਪੰਜਾਬ 'ਚ ਪੁਲਿਸ ਦੀ ਥੂ ਥੂ ਹੋਈ ਪਈ ਆ। ਹੁਣ ਫਿਰ ਪੁਲਿਸ ਨੇ ਵੀ ਤਾਂ ਕੋਈ ਖਾਨਾ ਪੂਰਤੀ ਕਰਨੀ ਹੋਈ। ਦੇਖ ਬਈ, ਇਸ ਕੇਸ 'ਚੋਂ ਛਡਾਉਣਾ ਕੋਈ ਖਾਲਾ ਜੀ ਦਾ ਵਾੜਾ ਨਹੀਂ।
ਖਾਲਾ ਜੀ ਦਾ ਵਾੜਾ ਤਾਂ ਅੱਧੇ ਪੰਜਾਬ ਦੇ ਕਾਲਜਾਂ ਦੀਆਂ ਪ੍ਰਧਾਨਗੀਆਂ ਲੈਣਾ ਵੀ ਨਹੀਂ ਸੀ ਮੰਤਰੀ ਸਾਹਿਬ। ਰਹੀ ਗੱਲ ਪੁਲਿਸ ਦੀ, ਉਹਨੇ ਗਾਲ ਕੱਢੀ ਸੀ, ਉਹਨੂੰ ਸੁਧਾਰਨਾ ਜ਼ਰੂਰੀ ਸੀ।
ਤੂੰ ਸਾਰਿਆਂ ਨੂੰ ਸੁਧਾਰਨ ਦਾ ਠੇਕਾ ਲਿਆ। ਪਹਿਲਾਂ ਤੈਨੂੰ ਥਾਣੇਦਾਰ ਵਾਲੇ ਕੇਸ 'ਚ ਮੈਂ ਤੱਤੀ ਵਾ ਨਹੀਂ ਲੱਗਣ ਦਿੱਤੀ। ਜਾਣਦਾ ਉਹ ਕੌਣ ਸੀ? ਉਹ ਐਮਐਲਏ ਦਾ ਖਾਸ ਬੰਦਾ ਸੀ। ਹੁਣ ਤੁਸੀਂ ਦੁਬਾਰਾ ਫੇਰ ਉਹੀ ਚੰਦ ਚਾੜਤਾ। ਦੇਖੋ ਗਾਂਧੀ, ਮੈਂ ਤਾਂ ਇੰਨਾ ਹੀ ਕਰ ਸਕਦਾ ਵੀ ਇਸ ਵਾਰ ਪੁਲਿਸ ਤੈਨੂੰ ਕੁਝ ਨਹੀਂ ਕਹੂ।
ਤੇ ਮੇਰੇ ਯਾਰ?
ਕਿਸੇ ਨੂੰ ਤਾਂ ਸਜ਼ਾ ਭੁਗਤਣੀ ਪਊ। ਨਾਲੇ ਫਿਰ ਪੁਲਿਸ ਨੇ ਵੀ ਤਾਂ ਆਪਣਾ ਗੁੱਸਾ ਕੱਢਣਾ ਹੀ ਹੈ। ਮਸਲਾ ਡੀਜੀਪੀ ਤੱਕ ਪਹੁੰਚ ਚੁੱਕਾ ਹੈ। ਚਾਰ ਦਿਨ ਰਹਿ ਲੈਣ ਦੇ ਉਹਨਾਂ ਨੂੰ ਅੰਦਰ।
ਠੀਕ ਆ ਮੰਤਰੀ ਸਾਹਿਬ, ਫਿਰ ਮੈਂ ਵੀ ਉਹਨਾਂ ਕੋਲ ਚਾਰ ਦਿਨ ਲਾ ਹੀ ਆਉਣਾ। ਯਾਰ ਨੇ ਉਹ ਮੇਰੇ, ਉਹਨਾਂ ਯਾਰਾਂ ਦੇ ਸਿਰ ਤੇ ਹੀ ਇਹ Gandhi Gandhi ਆ।
ਵਹਿਮ ਹੈ ਤੇਰਾ, Gandhi Gandhi ਮੇਰੇ ਕਰਕੇ ਹੈ। ਜਿਸ ਦਿਨ ਮੇਰਾ ਇਹ ਹੱਥ ਤੇਰੇ ਸਿਰ ਤੋਂ ਉੱਠ ਗਿਆ ਨਾ, ਤਾਂ ਫਿਰ ਕਿਹੜਾ ਗਾਂਧੀ ਹੈ?
ਫਿਰ ਤੁਸੀਂ ਇਹ ਹੱਥ ਚੱਕ ਹੀ ਲਓ ਜੀ। ਜੇ ਗਾਂਧੀ ਦਾ ਕੋਈ ਰੁਤਬਾ ਸੀ ਤਾਂ ਹੀ ਤੁਸੀਂ ਬੁਲਾਇਆ ਸੀ। ਹੁਣ ਇਹ Gandhi Gandhi ਤੁਹਾਡੇ ਹੱਥ ਤੋਂ ਬਿਨਾਂ ਹੀ ਹੋ। ਸਤਿ ਸ੍ਰੀ ਅਕਾਲ।
ਇੱਕ ਤਾਰਾ ਟੁੱਟਣ ਨਾਲ ਅਸਮਾਨ ਨੂੰ ਕੋਈ ਫਰਕ ਨਹੀਂ ਪੈਂਦਾ ਗਾਂਧੀ। ਓ ਤੇਰੀ ਥਾਂ ਤੇ ਕੋਈ ਹੋਰ ਆਜੂ, ਬਥੇਰੇ ਫਿਰਦੇ ਆ।